ਐਡਵੋਕੇਟ ਜਨਰਲ ਸਾਹਿਬ ਕਹਿ ਰਹੇ ਆ ਕਿ ਸਿੱਤੂ ਮੂਸੇਵਾਲੇ ਜੀ ਮੌਤ ਦਾ ਕਾਰਨ ਜਿਹੜੀ ਉਹਦੀ ਸਿਕਿਉਰਿਟੀ ਵਾਪਸ ਲਈ ਸੀ ਉਹ ਕਾਰਨ ਬਣਿਆ ਉਹਦਾ ਉਹ ਸਿਕਿਉਰਿਟੀ ਵਾਪਸ ਕਿਨੇ ਲਈ ਹੋਮ ਮਿਨਿਸਟਰ ਕੌਣ ਸੀ ਭਗਵੰਤ ਮਾਨ ਫਿਰ ਮੈਂ ਮੰਨ ਕਰਦਾ ਕਿ ਪਰਚਾ ਸਿੱਧਾ ਦਰਜ ਹੋਵੇ ਭਗਵੰਤ ਮਾਨ ਤੇ ਇਸ ਨਕਮੀ ਸਰਕਾਰ ਨੂੰ ਭਗਵੰਤ ਮਾਨ ਦੀ ਨਕਮੀਕਾਰ ਕਜਰੀ ਨੂੰ ਇਹਦਾ ਘੇਰਾ ਪਾਓ ਅੱਜ ਹਨਰੇਬਲ ਸੁਪਰੀਮ ਕੋਰਟ 'ਚ ਇੱਕ ਕੇਸ ਲੱਗਿਆ ਸੀ ਪੰਜਾਬ ਸਰਕਾਰ ਦਾ ਕਿ ਜਿਹੜੀ ਚੀਫ ਮਿਨਿਸਟਰ ਭਗਵਾਨ ਸਾਮਾਨ ਦੇ ਅੱਗੇ ਸੜਕ ਜਾਂਦੀ ਹੈ ਉਹ ਸੜਕ ਖੋਲੀ ਜਾਵੇ ਔਰ ਹਨਰੇਬਲ ਹਾਈ ਕੋਰਟ ਨੇ ਪੰਜਾਬ ਨਹਿਰਾਇਣਾ ਹਾਈ ਕੋਰਟ ਨੇ ਉਹਦੇ 'ਚ ਇਹ ਫੈਸਲਾ ਦਿੱਤਾ ਸੀ ਕਿ ਲੋਕਾਂ ਨੂੰ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਇਸ ਲਈ ਇਹ ਸੜਕ ਖੁੱਲ ਜਾਣੀ ਚਾਹੀਦੀ ਸੀ ਐਮ ਆਉਂਸ ਅੱਗੇ ਇਹ ਕੇਸ ਨੂੰ ਲੈ ਕੇ ਪੰਜਾਬ ਸਰਕਾਰ ਸੁਪਰੀਮ ਕੋਰਟ ਗਈ ਔਰ ਅੱਜ ਸੁਪਰੀਮ ਕੋਰਟ ਦੇ ਸੁਲਵਾਈ ਦੌਰਾਨ ਜਿਹੜੇ ਜਸਟਿਸ ਸੰਜੀਵ ਖੰਨਾ ਸਾਹਿਬ ਤੇ ਜਸਟਿਸ ਆਨਰੇਬਲ ਜਸਟਿਸ ਦਿਪੰਕਰ दत्ता ਜੀ ਉਹਨਾਂ ਦੇ ਅੱਗੇ ਕੇਸ ਲੱਗਿਆ ਸੀ ਜਿੱਥੇ ਬੜੀ ਹੈਰਾਨੀ ਵਾਲੀ ਗੱਲ ਪੇਸ਼ ਹੋਈ ਅੱਜ ਉਥੇ ਪੰਜਾਬ ਸਰਕਾਰ ਦੇ ਭਗਵੰਤ ਮਾਨ ਤੇ ਚੁਣੇ ਹੋਏ ਐਡਵੋਕੇਟ ਜਨਰਲ ਗੁਰਮਿੰਦਰ ਗਹਿਰੀ ਜੀ ਕਹਿੰਦੇ ਆ ਔਰ ਮੈਂ ਪੜ ਰਿਹਾ ਹਾਂ ਕਿ ਜੋ ਉਥੇ ਬੋਲਿਆ ਗਿਆ ਜੋ ਲਿਖਿਆ ਗਿਆ ਹੈ Today, the Advocate General of Punjab, Senior Advocate Gurminder Singh, besieged the court to stay the High Court direction. He pointed out that the killing of singer Siddhu Moosewala, saying that he was killed two days after his security was scaled down. The AG also referred to a rocket propelled grenade attack on the intelligence headquarters. Ajah, ਐਡਵੋਕੇਟ ਜਨਰਲ ਸਾਹਿਬ ਕਹਿ ਰਹੇ ਆ ਕਿ ਸਿੱਧੂ ਮੂਸੇਵਾਲੇ ਦੀ ਮੌਤ ਦਾ ਕਾਰਨ ਜਿਹੜੀ ਉਹਦੀ ਸਿਕਿਉਰਿਟੀ ਵਾਪਸ ਲਈ ਸੀ ਉਹ ਕਾਰਨ ਬਣਿਆ ਉਹਦਾ ਉਹ ਸਿਕਿਉਰਿਟੀ ਵਾਪਸ ਕਿਹਨੇ ਲਈ ਹੋਮ ਮਿਨਿਸਟਰ ਕੌਣ ਸੀ ਭਗਵੰਤ ਮਾਨ ਉਹ ਸਿਕਿਉਰਿਟੀ ਦੀ ਖਬਰ ਲੀਕ ਕਿਹਨੇ ਕੀਤੀ ਸੀਐਮ ਭਗਵੰਤ ਮਾਨ ਦੇ ਐਡਵਾਈਜ਼ਰ ਬਲਤੇਜ ਪੰਨੂ ਨੇ ਚੀਫ ਮਿਨਿਸਟਰ ਦੇ ਦਫਤਰ ਨੇ ਇਹ ਖਬਰ ਲੀਕ ਕੀਤੀ ਹੈ ਔਰ ਖਬਰ ਲੀਕ ਕਰਨ ਤੋਂ ਬਾਅਦ ਲੋਕ ਜਿਨ੍ਹਾਂ ਨੇ ਸਿੱਧੂ ਮੂਸੇਮਾਲੇ ਨੂੰ ਮਾਰਨ ਦੀ ਸਾਜ਼ਿਸ਼ ਪਲਾਈ ਸੀ ਉਹਨਾਂ ਨੂੰ ਪਤਾ ਲੱਗ ਗਿਆ ਕਿ ਉਹਦੇ ਨਾਲ ਸਿਕਿਉਰਿਟੀ ਨਹੀਂ ਆ ਰੋ ਉਹਨੂੰ 2 ਦਿਨਾਂ ਦੇ ਅੰਦਰ ਅੰਦਰ ਮਾਰ ਕੇ ਢੇਰ ਕਰਤਾ ਅੱਜ ਜਦ ਐਡਵੋਕੇਟ ਜਰਨਲ ਪੰਜਾਬ ਦਾ ਇਹ ਗੱਲ ਆਨਰੇਬਲ ਸੁਪਰੀਮ ਕੋਰਟ 'ਚ ਮੰਨੀ ਜਾਂਦਾ ਤੇ ਫਿਰ ਮੈਂ ਮੰਗ ਕਰਦਾ ਕਿ ਪਰਚਾ ਸਿੱਧਾ ਦਰਜ ਹੋਵੇ ਭਗਵੰਤ ਮਾਨ ਤੇ ਬਲਤੇਜ ਪੰਨੂ ਤੇ ਜਿਨ੍ਹਾਂ ਦੇ ਕਾਰਨਾ ਕਰਕੇ ਜਿਨ੍ਹਾਂ ਦੀ ਨਲੈਕੀ ਕਰਕੇ ਜਿਨ੍ਹਾਂ ਦੀ ਮਿਲੀਭੁਗਤ ਕਰਕੇ ਅੱਜ ਸਿੱਧੂ ਮੂਸੇਵਾਲਾ ਇਹ ਸੰਸਾਰ 'ਚ ਨਹੀਂ ਹੈ ਉਹਨਾਂ ਦੇ ਮਾਤਾ ਪਿਤਾ ਜਿਹੜੀ ਗੱਲ ਕਰਦੇ ਸੀ ਜਿਹੜੀ ਗੱਲ ਲੋਕ ਪੰਜਾਬ ਦੇ ਕਰਦੇ ਸੀ ਦੇਸ਼ ਦੁਨੀਆ 'ਚ ਕਰਦੇ ਸੀ ਅੱਜ ਉਹ ਗੱਲ ਸੁਪਰੀਮ ਕੋਰਟ 'ਚ ਪੰਜਾਬ ਦੇ ਐਡਵੋਕੇਟ ਜਨਰਲ ਨੇ ਆਨ ਰਿਕਾਰਡ ਮੰਨੀ ਕਿ ਸਿੱਧੂ ਮੂਸੇਵਾਲੇ ਦੀ ਡੈਥ ਦਾ ਕਾਰਨ ਪੰਜਾਬ ਸਰਕਾਰ ਦੀ ਸਿਕਿਉਰਿਟੀ ਘਟਾਉਣਾ ਔਰ ਉਹ ਸਿਕਿਉਰਿਟੀ ਭਗਵੰਤਪਾਨ ਨੇ ਘਟਾਈ ਸੀ ਇਸ ਲਈ ਪਰਚਾ ਦਰਜ ਹੋਵੇ ਪੰਨੂ ਤੇ ਬਲਤੇਜ ਪੰਨੂ ਐਡਵਾਈਜ਼ਰ ਤੇ ਤੇ ਭਗਵੰਤ ਮਾਨ ਤੇ ਔਰ ਇਹ ਸਾਰੇ ਕਾਗਜ਼ ਮੈਂ ਹੁਣੇ ਟਵੀਟ ਕਰਕੇ ਤੁਹਾਡੇ ਨਾਲ ਸ਼ੇਅਰ ਕਰ ਰਿਹਾ ਕਿ ਲੋਕਾਂ ਤੱਕ ਸੱਚ ਪਹੁੰਚੇ ਔਰ ਮੈਂ ਲੋਕਾਂ ਨੂੰ ਬੇਨਤੀ ਕਰੂੰਗਾ ਕਿ ਸਮਾਂ ਆ ਗਿਆ ਜਾਗੋ ਇਸ ਨਿਕੰਮੀ ਸਰਕਾਰ ਨੂੰ ਭਗਵੰਤ ਮਾਨ ਦੀ ਨਿਕੰਮੀ ਕਾਰਗੁਜ਼ਾਰੀ ਨੂੰ ਇਹਦਾ ਘੇਰਾ ਪਾਓ ਲੋਕਾਂ ਅੱਗੇ ਜਿਨ੍ਹਾਂ ਨੇ ਲਾਅਨ ਆਰਡਰ ਪੰਜਾਬ ਦਾ ਫੇਲ ਕਰਤਾ ਉਹਨਾਂ ਦੇ ਚਿਹਰੇ ਨੰਗੇ ਹੋਣ ਤੇ ਉਹਨਾਂ ਦੇ ਸੱਚ ਸਾਹਮਣੇ ਆਵੇ ਸਦੂ ਮੂਸੇ ਵਾਲੇ ਨੂੰ ਇਨਸਾਫ ਮਿਲੇ ਔਰ ਇਹ ਵੀ ਨਾ ਭੁੱਲੋ ਕਿ ਇਹ ਉਹੀ ਮੁੱਖ ਮੰਤਰੀ ਆ ਜੀਨੇ ਜੇਲਾ ਚੋਂ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਕਰਵਾਈ ਹੋਈ ਆ ਔਰ ਅੱਜ ਤੱਕ ਔਨਰੇਬਲ ਹਾਈ ਕੋਰਟ 'ਚ ਉਸ ਦੀ ਕੋਈ ਕਾਰਵਾਈ ਨਹੀਂ ਹੋਈ ਹਾਈ ਕੋਰਟ 'ਚੋ ਕੇਸ ਚੱਲਦਾ ਇਸ ਲਈ ਇਨਸਾਫ ਨਹੀਂ ਮਿਲਣਾ ਇਹਨਾਂ ਨੂੰ ਘੇਰਨਾ ਪੈਣਾ ਔਰ ਇਨਸਾਫ ਲੈਣਾ ਪੈਣਾ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ